ਮੈਂ ਸਾਰੇ barnala ਨਿਵਾਸੀਆਂ ਨੂੰ, ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ 20 ਤਰੀਕ ਨੂੰ ਜ਼ਰੂਰ ਵੋਟ ਪਾਉਣ ਜਾਣਾ, ਮਤ ਦਾ ਦਾਨ ਕਰਨਾ, ਤਾਂ ਕਿ ਬਰਨਾਲੇ ਦਾ ਵਿਕਾਸ ਕਰ ਸਕੀਏ, ਬਰਨਾਲੇ ਨੂੰ ਖੁਸ਼ਹਾਲ ਬਣਾ ਸਕੀਏ। ਸਾਰਿਆਂ ਅੱਗੇ ਅਪੀਲ ਆ, 20 ਤਰੀਕ ਨੂੰ 3 ਨੰਬਰ ਕਮਲ ਦਾ ਬਟਨ ਦਬਾ ਕੇ ਜ਼ਰੂਰ ਵੋਟ ਪਾਉਣ ਜਾਣਾ। ਮੰਡੀ 'ਚ ਵੀ ਗਿਆ, ਮੈਨੂੰ ਸਾਰੇ ਕਿਸਾਨਾਂ ਨੇ ਕਿਹਾ ਜੀ ਕਿ ਜੋ ਮੰਡੀ 'ਚ ਮਾਲ ਤਾਂ ਨਹੀਂ ਚੱਕਿਆ ਜਾ ਰਿਹਾ, ਪਰ ਇਸ ਤੋਂ ਵੀ ਵੱਡੀ ਮੁਸੀਬਤ ਜਿਹੜੀ ਆ ਉਹ ਡੀਏਪੀ ਦੀ ਘਾਟ ਆ। ਕਣਕ ਬੀਜਣ ਲਈ ਡੀਏਪੀ ਦੀ ਜ਼ਰੂਰਤ ਆ, ਸੋ ਉਹ ਡੀਏਪੀ ਨਹੀਂ ਮਿਲ ਰਿਹਾ। ਸੋ ਮੈਂ ਤੁਰੰਤ ਉਹਨਾਂ ਦੀ ਗੱਲ ਸੁਣ ਕੇ ਮੈਂ ਇੱਥੇ ਆਇਆ। ਮੈਂ ਨਾਲ ਦੀ ਨਾਲ ਜਿਹੜੇ ਸਾਡੇ ਕੌਮੀ ਪ੍ਰਧਾਨ ਆ JP Nadda ਜੀ, ਉਹਨਾਂ ਨੂੰ ਮੈਂ ਕਿਹਾ ਜੀ ਸਾਡੇ ਇਸ punjab ਦੇ ਵਿੱਚ, ਪੂਰੇ punjab ਦੇ ਵਿੱਚ, ਖਾਸ ਕਰਕੇ ਸਾਡੇ barnala ਇਲਾਕੇ ਦਾ ਪਿੰਡ ਪਿੰਡ 'ਚ ਜਿੱਥੇ ਡੀਏਪੀ ਹੈ ਹੀ ਨਹੀਂ। ਅੱਜ ਮੈਂ ਤਿੰਨ ਪਿੰਡਾਂ 'ਚ ਜਦੋਂ ਜਾ ਕੇ ਆਇਆ, ਨੰਗਲ, ਸੇਖਾ, ਉਪਲੀ, ਤਿੰਨੇ ਪਿੰਡਾਂ ਨੇ ਕਿਹਾ ਜੀ ਸਾਡੇ ਕੋਲੇ, ਇੱਕ ਨੇ ਕਿਹਾ 1000 ਬੋਰੀ ਆ ਗਈ, ਇੱਕ ਨੇ ਕਿਹਾ 500 ਬੋਰੀ ਆ ਗਈ, ਇੱਕ ਨੇ ਕਿਹਾ 600 ਬੋਰੀ ਆ ਗਈ।
1100 ਗੱਟਾ ਸਾਡੇ ਕੋਲੇ ਆ ਗਿਆ।
ਹਜੇ ਮੈਨੂੰ ਬੜੀ ਖੁਸ਼ੀ ਦੀ ਗੱਲ ਆ ਕਿ ਇੱਕ ਰੇਕ ਅੱਜ ਹੋਰ ਕਾਂਡਲੇ ਤੋਂ ਚੱਲ ਰਹੀ ਆ, 80,000 ਬੈਗ ਉਹਦੇ ਚ ਆ ਜਾਣੇ। ਸੋ ਕੋਈ ਸ਼ਾਰਟੇਜ ਕਿਸੇ ਪਿੰਡ 'ਚ ਕੋਈ ਸ਼ਾਰਟੇਜ ਨਹੀਂ। ਅਸੀਂ ਕਿਸਾਨਾਂ ਨਾਲ ਖੜੇ ਆ, ਇਹੀ ਤਾਂ ਮੈਂ ਗੱਲ ਕਹਿਣਾ ਕਿ ਅਸੀਂ ਕਿਸਾਨਾਂ ਦੀ ਤਕਲੀਫ ਸਮਝਦੇ ਹਾਂ।
ਸਤਿਕਾਰਯੋਗ ਪਿੰਡ ਵਾਸੀਓ, ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ, ਠੀਕ ਹੈ, ਗਰੀਬਾਂ ਲਈ ਮਸੀਹਾ ਬਣ ਕੇ ਆਏ ਆ ਸਾਰਿਆਂ ਲਈ dhillon ਸਾਹਿਬ। ਜਿੰਨੇ ਵੀ ਕੰਮ ਨੇ ਇਹਨਾਂ ਨੇ ਕਿਹਾ, ਇਹਨਾਂ ਦਾ ਸੁਪਨਾ ਹੈ, ਉਹ ਪੂਰੇ ਹੋਣਗੇ। ਠੀਕ ਹੈ ਜੀ, ਧੰਨਵਾਦ।
ਸਭ ਤੋਂ ਪਹਿਲਾਂ ਗੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਬਹੁਤ ਹੀ ਸਤਿਕਾਰਯੋਗ ਬੀਬੀਓ ਭੈਣੋ, ਮੇਰੇ ਬਜ਼ੁਰਗੋ, ਮੇਰੇ ਵੀਰੋ, ਸਭ ਤੋਂ ਪਹਿਲਾਂ ਤਾਂ ਬੀਬੀਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਵੱਡੀ ਗਿਣਤੀ ਤੁਸੀਂ ਆਈ ਹੋ। ਸਾਰੇ ਮੇਰੇ ਵੀਰਾਂ ਦਾ, ਮੈਂ ਤਾਂ ਪੁਰਾਣਾ ਇੱਥੇ ਆਉਂਦੇ ਹੀ ਰਿਹਾ, ਤੁਹਾਡਾ ਹੀ ਹਮੇਸ਼ਾ ਰਹਿੰਦਾ। ਮੈਂ ਕਿਹਾ ਵੀ ਜ਼ਰੂਰ ਅੱਜ ਜਾ ਕੇ ਆਉਣਾ, ਪ੍ਰੋਗਰਾਮ ਬਣਾਇਆ। ਮੈਂ ਇਹੀ ਕਹਿਣਾ ਕਿ ਗੱਲ ਇਹ ਆ ਵੀ ਤੁਹਾਨੂੰ ਪਤਾ ਹੀ ਲੱਗ ਗਿਆ ਕਿ ਜਿਹੜੀ ਮੌਜੂਦਾ ਸਰਕਾਰ ਆ, ਆਪਣੀ ਲੜਾਈ ਇਹਦੇ ਨਾਲ, ਜੋ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਨਸ਼ਿਆਂ ਤੋਂ ਦੂਰ ਕਰਾਂਗੇ, ਜੋ ਵਾਅਦੇ ਕੀਤੇ ਸੀ ਆ ਕਿਸਾਨ ਭਰਾ ਬੈਠੇ ਆ ਕਿ ਮੰਡੀਆਂ 'ਚੋਂ ਮਾਲ ਚੱਕਿਆ ਜਾਊ, ਫਿਰ ਵਾਅਦਾ ਕੀਤਾ ਸੀ ਹੋਰ ਵੀ ਸਾਰਾ ਇੰਤਜ਼ਾਮ ਕਰਾਂਗੇ, ਬਿਲਕੁਲ ਫੇਲ ਹੋ ਗਏ। ਮੈਨੂੰ ਅਖੀਰ 'ਚ ਪਰਸੋਂ ਮੈਂ ਪਿੰਡਾਂ 'ਚ ਸੀਗਾ, ਕਿਹਾ ਜੀ ਡੀਏਪੀ ਨਹੀਂ ਮਿਲਦਾ। ਮੇਰਾ ਖਿਆਲ ਤੁਹਾਡੇ ਵੀ ਕੋਆਪਰੇਟਿਵ ਨਹੀਂ ਹੋਣਾ।
ਹੋ ਗਿਆ ਜੀ। ਮੈਂ ਅੱਜ ਤੁਹਾਡੇ ਪੂਰੇ ਟਰੱਕ ਆਊਗਾ ਕੱਲ ਇੰਤਜ਼ਾਮ, ਪਰਸੋਂ ਮੈਂ ਦਿੱਲੀ ਟੈਲੀਫੋਨ ਕੀਤਾ, ਫਿਰ ਜਿਹੜੇ ਆਪਣੇ ਕੌਮੀ ਪ੍ਰਧਾਨ ਵੀ ਨੇ ਔਰ ਖਾਦ ਮੰਤਰੀ ਨੇ ਨੱਡਾ ਸਾਹਿਬ, JP Nadda ਜੀ, ਉਹਨਾਂ ਨੇ 2 ਰੇਕਾਂ ਆਲਰੇਡੀ ਪਹੁੰਚ ਗਈਆਂ ਨੇ, ਪਹਿਲਾਂ ਪਹੁੰਚ ਚੁੱਕੀਆਂ ਨੇ, ਜਿਹਦਾ ਮਾਲ ਦਵਾ ਦਾ ਸਾਰੇ ਪਿੰਡਾਂ 'ਚ ਪਹੁੰਚ ਗਏ। ਆਪਣੇ ਇੱਥੇ ਕੋਆਪਰੇਟਿਵ ਦਾ ਕੋਈ ਆਦਮੀ ਬੈਠਾ ਇੱਥੇ ਪਹੁੰਚਣਾ ਚਾਹੀਦਾ, ਕੋਈ ਬੈਠਾ ਇੱਥੇ ਕੋਆਪਰੇਟਿਵ ਵਾਲਾ? ਪਤਾ ਕਰੋ ਕੋਆਪਰੇਟਿਵ ਜ਼ਰੂਰ ਤੁਹਾਡੇ ਟਰੱਕ ਆਇਆ ਹੋਣਾ।
ਆਏ ਨੇ ਜੀ, ਆਉਂਦਾ ਜੀ, ਆਉਂਦਾ ਟਰੱਕ
ਕੱਲ ਪਰਸੋਂ ਕਿਦਾ ਆਇਆ? ਪਰਸੋਂ ਆਇਆ ਜੀ, ਪਰਸੋਂ
ਆ ਗਏ ਨਾ,
ਆ ਗਏ
ਇਹ ਆ ਗਏ ਨਾ। ਇਹ ਮੈਂ ਦੱਸਣਾ ਚਾਹੁੰਦਾ ਕਿ ਬਿਲਕੁਲ ਨਹੀਂ ਸੀ ਆ ਰਿਹਾ। ਤੇ ਇਫਕੋ ਦਾ ਦਿੱਲੀ ਵਾਲੇ ਜਦੋਂ ਨੱਡੇ ਨੂੰ ਟੈਲੀਫੋਨ ਕੀਤਾ ਮੰਤਰੀ ਨੇ, ਮੁੱਖ ਪ੍ਰਧਾਨ ਮੰਤਰੀ ਨਾਲ ਗੱਲ ਕੀਤੀ, ਉਹਨੇ ਕਿ punjab 'ਚ ਦੇਖੋ ਪਹਿਲੇ ਕਿਸਾਨ ਦੁਖੀ ਆ, ਹੁਣ ਕਣਕ ਆਪਾਂ ਬੀਜ ਨਹੀਂ ਸਕਦੇ। ਮੈਂ ਵੀ ਜ਼ਿਮੀਂਦਾਰ ਦਾ ਪੁੱਤ ਆ, ਮੈਨੂੰ ਵੀ ਪਤਾ ਕਿ ਕਣਕ ਤਾਂ ਬੀਜੀ ਜਾਊ ਜੇ DAP ਹੋਊਗਾ। ਤੋ ਇਸ ਕਰਕੇ ਹੁਣ DAP ਦੀ ਕੋਈ ਘਾਟ ਨਹੀਂ ਹੋਏਗੀ, ਆਪਾਂ ਲਿਆਂਦਾ। ਬਾਕੀ ਆ ਮੇਰੀਆਂ ਬੀਬੀਆਂ ਭੈਣਾਂ ਬਹੁਤ ਵੱਡੀ ਗਿਣਤੀ 'ਚ ਬੈਠੀਆਂ ਨੇ, ਇਹਨਾਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਮੈਂ ਪਹਿਲਾਂ ਵੀ ਆਇਆ ਸੀ, ਜੋ ਕੋਈ ਬੀਬੀ ਹੱਥ ਖੜਾ ਕਰਕੇ ਕਹਿ ਸਕਦੀ ਹੈ ਕਿਸੇ ਨੂੰ 1000 ਰੁਪਇਆ ਮਿਲਿਆ? ਭਾਈ ਮਿਲਿਆ?
ਨਹੀਂ ਮਿਲਿਆ।
ਨਹੀਂ ਮਿਲਿਆ। ਕਿਸੇ ਦੇ ਬੱਚੇ ਨੂੰ ਰੁਜ਼ਗਾਰ ਮਿਲੀ?
ਨਹੀਂ ਮਿਲੀ।
ਮਿਲੀ ਕਿਸੇ ਦੇ? ਬਾਪੂ ਤੈਨੂੰ ਮਿਲੀ ਕਿਸੇ ਦੇ? ਤਾਂ ਮੈਂ ਕਹਿੰਦਾ ਨਹੀਂ ਮਿਲੀ ਤਾਂ ਐਂ ਕਰ ਦਿਓ, ਹੈ ਹੀ ਨਹੀਂ। ਇੱਥੇ ਗਰੀਬ ਬੈਠੇ ਆ, ਰਾਸ਼ਨ ਕਾਰਡ ਕੱਟ ਤੇ ਕਿਸੇ ਨੂੰ ਰਾਸ਼ਨ ਵੀ ਨਹੀਂ ਮਿਲਿਆ। ਮਿਲਿਆ ਭਾਈ? ਸੋ ਇਹ ਸਰਕਾਰ ਨੇ ਕੋਈ ਵੀ ਵਾਅਦਾ, ਇਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਗਰੀਬਾਂ ਦੇ ਮੁੰਡਿਆਂ ਨੂੰ MLA ਬਣਾਵਾਂਗੇ, ਅਸੀਂ ਜਿਹੜੇ ਸਾਡੇ ਕਿਸਾਨ ਭਰਾ ਉਹਨਾਂ ਦਾ ਆਹ ਕਰ ਦਿਆਂਗੇ। ਅੱਜ ਮੰਡੀਆਂ 'ਚ ਰੁਲ ਰਹੇ ਆ। ਇਦੋਂ ਪਹਿਲਾਂ ਆਪਣੀਆਂ ਸਰਕਾਰਾਂ ਰਹੀਆਂ ਨੇ। ਮੈਨੂੰ ਯਾਦ ਆ 6 ਮਹੀਨੇ ਪਹਿਲਾਂ ਜਿਹੜਾ ਆਪਾਂ ਬੋਰੀਆਂ ਕਹਿੰਦੇ ਆ, ਬਾਰਦਾਨਾ, ਇਹ ਕਲਕੱਤੇ ਤੋਂ ਆਉਂਦਾ। 6 ਮਹੀਨੇ ਪਹਿਲਾਂ ਅਸੀਂ ਉੱਥੇ ਜਿਹੜਾ ਖੇਤੀਬਾੜੀ ਸੈਕਟਰ ਨੂੰ ਬਿਠਾ ਦਿੰਦੇ ਸੀਗੇ ਕਿ ਮਾਲ ਬਣਾ ਕੇ ਉੱਥੋਂ ਗੱਡੀਆਂ 'ਚ ਭਜਵਾ ਤੇ ਜਗ੍ਹਾ ਜਗ੍ਹਾ ਮੰਡੀਆਂ 'ਚ ਪਹੁੰਚਾ। ਅੱਜ ਮੈਂ ਨੰਗਲ ਪਿੰਡ ਸੀ ਪਰਸੋਂ, ਮੈਂ ਪਿੰਡ ਦੇਖਿਆ ਉੱਥੇ ਬੋਰੀ ਨਹੀਂ ਹੈ।
ਬਹੁਤ ਬੁਰਾ ਹਾਲ ਹੈ ਜੀ ਚੌਲਾਂ ਦਾ, ਬਹੁਤ ਬੁਰਾ ਹਾਲ ਹੈ।
20-20 ਦਿਨ ਲੱਗਦੇ ਨੇ ਜੀ, 20-20 ਦਿਨ ਵੇਚ ਕੇ
20-20 ਦਿਨ। ਪਰ ਤੁਹਾਨੂੰ ਉਹ ਦਿਨ ਯਾਦ ਹੋਣਗੇ ਜਦੋਂ ਅਸੀਂ ਪਹਿਲਾਂ ਆਪਾਂ ਸਰਕਾਰ ਸੀਗੇ ਕਿ ਟਰਾਲੀ ਭਰਦੇ ਸੀ, ਟਰਾਲੀ ਥੱਲੇ ਸਿੱਟਦੇ ਸੀ, ਨਾਲ ਦੀ ਨਾਲ ਬੈਗ ਭਰਦੇ ਸੀ, ਔਰ ਇੱਧਰ ਹੁਣ ਦੂਜੇ ਦਿਨ ਤੁਹਾਡੇ ਅਕਾਊਂਟ 'ਚ ਪੈਸਾ ਆਉਂਦਾ ਸੀ। ਆਉਂਦਾ ਸੀ ਕਿ ਨਹੀਂ ਆਉਂਦਾ ਸੀ?
ਹਾਂਜੀ, ਹਜੇ ਤੱਕ ਨਹੀਂ ਆਈ।
ਅਜੇ ਨਹੀਂ, ਇਹਨੇ 15 ਦਿਨ
24 ਤਰੀਕ ਤੋਂ ਬਾਅਦ ਪੇਮੈਂਟ ਨਹੀਂ ਆਈ ਜੀ।
ਇਹ ਬਹੁਤ ਨਿਕੰਮੀ, ਸਾਰੇ ਪਾਸਿਆਂ ਤੋਂ ਨਿਕੰਮੀ ਸਰਕਾਰ ਆ। ਇਹ ਸਰਕਾਰ ਹਰੇਕ ਫਰੰਟ ਤੇ ਫੇਲ ਹੋ ਚੁੱਕੀ ਆ। ਹੁਣ ਕਿਸੇ ਪਾਸੇ ਲਾ ਲਓ, ਕਿਸੇ ਗਰੀਬ ਦੀ ਨਹੀਂ ਸੁਣਦੇ, ਕਿਸੇ ਕਿਸਾਨ ਦੀ ਨਹੀਂ ਸੁਣਦੇ, ਕਿਸੇ ਨੌਜਵਾਨ ਦੀ ਨਹੀਂ ਸੁਣਦੇ। ਮੈਂ ਕਿਸੇ ਦੀ ਮੇਰੀ ਗੱਲ ਸਮਝਦੇ ਨਹੀਂ। ਗੱਲ ਸਰਕਾਰਾਂ ਦਾ ਕੰਮ ਹੁੰਦਾ ਕਿ ਗੱਲਾਂ ਸੁਣੋ। ਇੱਕ ਗੱਲ ਕੀ ਕਰਦੇ ਕਿ ਚੁਟਕਲੇ ਸੁਣਾਉਂਦੇ ਆ।
ਉਹਦੇ ਤੇ ਆਪਾਂ ਇੱਕ ਬਦਲਾਅ ਵਾਲੇ ਚੁਟਕਲੇ ਸੁਣ ਕੇ ਆਪਾਂ ਖੁਸ਼ ਹੋ ਗਏ ਕਿ ਇਹਨਾਂ ਨੇ ਝੂਠ ਬੋਲਿਆ ਵੀ ਪਤਾ ਨਹੀਂ ਅਸੀਂ ਕਿੱਡਾ ਵੱਡਾ ਬਦਲਾਅ ਲਿਆ ਦਿਆਂਗੇ, punjab 'ਚ ਕੀ ਹੋ ਜਾਊਗਾ। ਗੱਲ ਤੁਸੀਂ ਵੀ ਸੱਚੇ ਹੋ, ਜਿਹੜੀਆਂ ਪਹਿਲੀਆਂ ਸਰਕਾਰਾਂ ਸੀ ਉਹਨਾਂ ਨੇ ਕੁਝ ਕੀਤਾ ਨਹੀਂ, ਤੁਸੀਂ ਕਿਹਾ ਪਤਾ ਨਹੀਂ ਕੀ ਕਰ ਦਿਆਂਗੇ। ਪਰ ਮੈਂ ਬਿਲਕੁਲ ਕਹਿਣਾ ਚਾਹੁੰਦਾ ਕਿ ਪੁਰਾਣੀਆਂ ਸਰਕਾਰਾਂ ਨਾਲੋਂ ਵੀ ਨਿਕੰਮੀ ਸਰਕਾਰ ਨਿਕਲੀ। ਮੈਂ ਤਾਂ ਪਿੰਡ ਪਿੰਡ ਗਿਆ, ਮੈਂ ਸ਼ਹਿਰ ਸ਼ਹਿਰ ਗਿਆ, ਮੈਂ ਵਾਰਡ 'ਚ ਗਿਆ, ਮੈਂ ਤੁਹਾਨੂੰ ਸੱਚਾਈ ਦੱਸਦਾ, ਲੋਕਾਂ ਨੇ ਮਨ ਬਣਾ ਲਿਆ ਕਿ ਹੁਣ ਜਿਹੜੀ ਪਹਿਲਾਂ ਤਾਂ 13 ਤਰੀਕ ਨੂੰ ਪੈਣੀਆਂ ਸੀ, ਹੁਣ 20 ਨੂੰ ਪੈ ਰਹੀਆਂ ਵੋਟਾਂ। ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਇਹਨੂੰ ਚੱਲਦਾ ਕਰਨਾ। ਇਹ ਮੈਂ ਕਹਿਣੀ ਚਾਹੁੰਦਾ, ਆਪਣੇ 4 ਜਗ੍ਹਾ ਜਿਮਨੀ ਚੋਣਾਂ ਹੋ ਰਹੀਆਂ ਨੇ ਕਿ 4 ਜਿਮਨੀ ਚੋਣਾਂ ਦੇ ਨਾਲ ਨਾ ਸਰਕਾਰ ਡਿੱਗਣੀ ਆ, ਨਾ ਸਰਕਾਰ ਬਣਨੀ ਆ। ਪਰ ਇੱਕ ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਜਿਹੜੀ ਜਿਮਨੀ ਚੋਣ ਸਰਕਾਰ ਹਾਰ ਜੇ ਤਾਂ ਉਹਨੂੰ ਹਲੂਣਾ ਦੇਣਾ ਤੁਹਾਡਾ ਫਰਜ਼ ਬਣਦਾ, ਉਹ ਹਿੱਲ ਜਾਂਦੀ ਆ। ਉਹਨੂੰ ਇਹ ਪਤਾ ਲੱਗਦਾ ਕਿ ਲੋਕ ਸਾਨੂੰ ਪਸੰਦ ਨਹੀਂ ਕਰਦੇ। ਜਿਵੇਂ ਭੁਚਾਲ ਆਉਂਦਾ, ਕੰਧਾਂ ਹਿਲਦੀਆਂ ਨਾ, ਉਦੋਂ ਬਾਅਦ ਉਹ ਬਿਲਡਿੰਗ ਗਿਰਦੀ ਆ। ਇਹ ਸਾਲ ਡੇਢ ਸਾਲ ਸਰਕਾਰ ਗਿਰੂਗੀ, ਅਗਲਾ ਸਰਕਾਰ ਜਿਹੜੀ ਬਣੂਗੀ, ਮੈਂ ਤੁਹਾਨੂੰ ਸੱਚਾਈ ਦੱਸਦਾ, ਭਾਰਤੀ ਜਨਤਾ ਪਾਰਟੀ ਦੀ, ਜਿੱਥੇ ਮੈਂ ਹੁਣ ਉੱਤਰ ਪ੍ਰਦੇਸ਼ ਜਾ ਕੇ ਆਇਆ ਹਫ਼ਤਾ ਪਹਿਲਾਂ, ਜਿੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਆ, ਮੈਂ ਐਵੇਂ ਨਹੀਂ congres ਛੱਡ ਕੇ ਉੱਥੇ ਗਿਆ, ਉੱਥੇ ਹੀ ਆਪਣਾ ਵਿਕਾਸ ਹੋਇਆ, ਉੱਥੇ ਹੀ ਗੱਲ ਸੁਣਦੇ ਆ। ਅੱਜ ਮੈਂ DAP ਦੀ ਗੱਲ ਮੈਂ ਪਰਸੋਂ ਜਾਂ ਚੌਥੇ ਮੈਨੂੰ ਪਿੰਡਾਂ ਦੱਸੀ, ਮੈਂ ਨਾਲ ਦੀ ਨਾਲ ਟੈਲੀਫੋਨ ਤੇ ਗੱਲ ਕੀਤੀ, ਨਾਲ ਦੀ ਨਾਲ ਗੱਡੀਆਂ ਚੱਲੀਆਂ। ਹੁਣ ਮੈਂ ਦੇਖ ਕੇ ਆਇਆ, ਅੱਜ ਫੇਰ ਆਪਣੇ ਦੋ ਗੱਡੀਆਂ ਹੋਰ ਭਰੀਆਂ, ਟ੍ਰੇਨਾਂ ਪੂਰੀ ਰੇਕ ਜਿਹੜੀ ਭਰੀ ਖੜੀ ਆ, 80,000 ਬੋਰੀ ਆ ਰਹੀ ਆ। ਸੋ ਇਹ ਜਿਹੜਾ ਕੰਮ ਆ, ਹਰਿਆਣਾ ਲਾ ਲਓ ਆਪਣਾ ਗੁਆਂਢੀ ਸੂਬਾ, ਜਦੋਂ ਤੁਸੀਂ ਤਾਂ ਪੁਰਾਣੇ ਹੋ, ਜਦੋਂ ਹਰਿਆਣਾ ਵੱਖ ਹੋਇਆ ਸੀ, ਹਰਿਆਣੇ ਵਾਲੇ ਤੇ ਹਿਮਾਚਲ ਵਾਲੇ ਰੋਂਦੇ ਹੁੰਦੇ ਸੀ ਕਿ ਯਾਰ ਜਿਹੜਾ ਸਾਡਾ ਵੱਡਾ ਭਰਾ ਸੂਬਾ punjab ਉਹ ਤਾਂ ਖੁਸ਼ਹਾਲ ਆ, ਸਾਡੇ ਕੋਲ ਕੀ ਆ। ਅੱਜ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਆਪਾਂ ਤੋਂ ਅੱਗੇ ਲੰਘ ਗਏ ਉਹ। ਆਪਾਂ ਨੰਬਰ 1 ਤੇ ਹੁੰਦੇ ਸੀ, ਅੱਜ ਉੱਤਰ ਪ੍ਰਦੇਸ਼ 20ਵੇਂ ਨੰਬਰ ਤੇ ਸੀ, ਅੱਜ ਉੱਤਰ ਪ੍ਰਦੇਸ਼ ਦੂਜੇ ਨੰਬਰ ਤੇ ਆ ਗਿਆ ਔਰ ਆਪਾਂ 28ਵੇਂ ਨੰਬਰ ਤੇ ਚਲੇ ਗਏ। ਆਪਣੇ ਬੱਚੇ ਭੱਜਦੇ ਆ ਰੁਜ਼ਗਾਰ ਲਈ ਕੈਨੇਡਾ, ਇੱਥੇ ਕੋਈ ਰੁਜ਼ਗਾਰ ਨਹੀਂ, ਕਿਸੇ ਨੂੰ ਕੰਮ ਨਹੀਂ। ਸੋ ਮੈਂ ਤਾਂ ਬੇਨਤੀ ਕਰਨ ਆਇਆ ਕਿ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਸਾਰੇ ਭਰਾ ਹੋ, ਉੱਥੇ ਮੇਰੇ ਜ਼ਿਮੀਂਦਾਰ ਭਰਾ ਵੀ ਬੈਠੇ ਆ, ਮੇਰੇ ਭੈਣਾਂ ਵੀ ਬੈਠੀਆਂ ਨੇ, ਕਿ ਇਹ ਤਾਂ ਅਸੀਂ ਕਹਿਣਾ ਚਾਹੁੰਦਾ, ਤੁਸੀਂ ਤਾਂ ਮੈਨੂੰ ਪਹਿਲਾਂ ਪਰਖਿਆ ਹੋਇਆ, ਆਪਾਂ ਜ਼ਿਲ੍ਹਾ ਬਣਾਇਆ, ਤੁਸੀਂ ਕਿਹਾ ਜ਼ਿਲ੍ਹਾ ਬਣਾਉਣਾ ਚਾਹੀਦਾ, ਫਿਰ ਆਪਾਂ barnala ਰਾਏਕੋਟ ਸੜਕ ਬਣਾਈ। ਅੱਜ ਕੇ ਤੁਹਾਡੇ ਇੱਥੇ ਬੜਾ ਵੱਡਾ ਹਸਪਤਾਲ ਮੈਂ ਲੈ ਕੇ ਆਂਦਾ ਸੀ, ਪਤਾ ਤੁਹਾਨੂੰ? ਹੰਡਿਆਏ ਲਿਆਂਦਾ ਸੀ ਜੀ, 100 ਕਰੋੜ ਰੁਪਏ, 40 ਕਰੋੜ ਪਾਤਾ ਸੀ। ਇਹ ਨਿਕੰਮੀ ਸਰਕਾਰ ਨੂੰ ਲੱਗਿਆ ਕਿ ਤੁਹਾਡੀਆਂ ਜ਼ਮੀਨਾਂ ਦੀਆਂ ਕੀਮਤਾਂ ਹੀ ਵੱਧ ਜਾਣੀਆਂ ਸੀ, ਸਾਰਿਆਂ ਦਾ ਭਲਾ ਹੋਣਾ ਸੀ, ਜੇ ਕੋਈ ਗਰੀਬ ਹੁੰਦਾ ਇੱਥੇ ਇਲਾਜ ਹੋ ਜਾਂਦਾ। ਇਹ ਨਿਕੰਮੀ ਸਰਕਾਰ ਨੂੰ ਲੱਗਿਆ ਵੀ ਜੇ ਹਸਪਤਾਲ ਬਣ ਗਿਆ ਤਾਂ ਜਿਵੇਂ ਜ਼ਿਲ੍ਹੇ ਦਾ ਨਾਂ ਕੇਵਲ dhillon ਕਹਿੰਦੇ ਵੀ ਪਤਾ ਨਹੀਂ ਕੇਵਲ dhillon ਕੀ ਖੱਟ ਜੂਗਾ। ਮੈਂ ਝੋਲੀ ਅੱਡ ਕੇ ਇਹਨਾਂ ਨੂੰ ਕਿਹਾ ਵੀ ਗੱਲ ਸੁਣੋ, ਤੁਸੀਂ ਮੇਰਾ ਬੋਰਡ ਢਾਹ ਦਿਓ, ਮੇਰਾ ਨੀਂਹ ਪੱਥਰ ਢਾਹ ਦਿਓ, ਮੈਨੂੰ ਕੋਈ ਫਰਕ ਨਹੀਂ, ਪਰ barnala ਦੇ ਲੋਕਾਂ ਲਈ, ਹੰਡਿਆਏ ਦੇ ਲੋਕਾਂ ਲਈ ਤੁਸੀਂ ਕਦੇ ਇਹ ਧੋਖਾ ਨਾ ਕਰੋ। ਬੜੀ ਮੁਸ਼ਕਲ ਨਾਲ ਦੇਖੋ, ਜਦੋਂ ਆਪਾਂ ਨੂੰ ਕੋਈ ਇਲਾਜ ਕਰਾਉਣਾ ਪੈਂਦਾ, ਜਾਂ ਲੁਧਿਆਣੇ ਭੱਜਣਾ ਪੈਂਦਾ, ਜਾਂ ਬਠਿੰਡੇ ਭੱਜਣਾ ਪੈਂਦਾ, ਜਾਂ ਪਟਿਆਲੇ ਜਾਂ ਚੰਡੀਗੜ੍ਹ PGI। ਜੇ ਇੱਥੇ ਹੀ ਐਡਾ ਵੱਡਾ ਹਸਪਤਾਲ ਆ ਜਾਂਦਾ, ਆਪਾਂ ਨੂੰ ਕੀ ਜਾਣ ਦੀ ਲੋੜ ਸੀ? ਇਹ ਆਪਣੇ ਨਾਲ ਧੋਖਾ ਹੋਇਆ। ਮੈਂ ਤੁਹਾਨੂੰ ਦੱਸਣ ਆਇਆ ਕਿ ਆਪਾਂ ਨੂੰ ਸਮਝ ਹੋਣੀ ਚਾਹੀਦੀ ਆ। ਆਪਾਂ ਐਵੇਂ ਚੱਕ ਕੇ ਪਿੱਛੇ ਲਾ ਕੇ ਕਿਸੇ ਦੇ ਵੋਟਾਂ ਪਾ ਦਿੰਦੇ ਆ। ਸਰਕਾਰਾਂ ਉਹ ਹੁੰਦੀਆਂ ਜਿਹੜਾ ਕੰਮ ਕਰਾਉਂਦੀਆਂ ਨੇ। ਜੇ ਜਦੋਂ ਹੁਣ ਇਸ ਵੇਲੇ ਮੈਂ ਦੱਸਣਾ ਚਾਹੁੰਦਾ ਕਿ ਤੁਸੀਂ ਕਹੋਗੇ ਜੀ ਵਿਰੋਧੀ ਧਿਰ ਆ, congres ਆ ਵਿਰੋਧੀ ਧਿਰ। ਤੁਹਾਨੂੰ ਕਈ ਤਾਂ ਪੜ੍ਹੇ ਲਿਖੇ ਪਤਾ, ਕਈਆਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਕਿ congres ਤੇ ਝਾੜੂ ਮਿਲੇ ਵੇ ਆ, ਇਹ ਗਠਬੰਧਨ 'ਚ ਇਕੱਠੇ ਆ। ਉਧਰੋਂ ਰਾਹੁਲ ਗਾਂਧੀ ਤੇ ਕੇਜਰੀਵਾਲ ਇਕੱਠੇ ਰਲ ਕੇ ਦੂਜੇ ਸੂਬਿਆਂ 'ਚ ਇਕੱਠੇ ਇਲੈਕਸ਼ਨ ਲੜਦੇ ਆ। ਇੱਥੇ ਵੀ ਜੇ congres ਨੂੰ ਵੋਟ ਪਾਈ ਤਾਂ ਝਾੜੂ ਨੂੰ ਸਮਝ ਲਓ, ਝਾੜੂ ਨੂੰ ਪਾਤੀ congres ਨੂੰ ਸਮਝ ਲਓ। ਤੇ ਜਿਵੇਂ ਆਪਣਾ ਸਮਝੌਤਾ ਅਕਾਲੀ ਦਲ ਨਾਲ ਸੀਗਾ, ਇਹਨਾਂ ਦਾ ਸਮਝੌਤਾ ਹੋਇਆ ਵਾ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਆਉਣਾ ਤਾਂ ਸਾਰਿਆਂ ਨੇ ਹੈ ਤੁਹਾਡੇ ਕੋਲ, ਪਰ ਤੁਸੀਂ ਸੋਚ ਕੇ ਸਮਝ ਕੇ ਜਿਹੜਾ ਆਪਣਾ ਕੋਈ ਭਲਾ ਕਰ ਸਕਦਾ ਉਹਨੂੰ ਪਾਰਟੀ ਨੂੰ ਵੋਟ ਪਾਉਣੀ ਹੈ। ਮੈਂ ਤੁਹਾਨੂੰ ਤੁਹਾਡਾ ਵੀਰ ਵਾਅਦਾ ਕਰਦਾ ਕਿ ਜਿਵੇਂ DAP ਮੰਗਾਇਆ, ਜਿਵੇਂ ਹੁਣ ਮੰਡੀਆਂ 'ਚ ਅਸੀਂ ਰੌਲਾ ਪਾਇਆ ਵੀ ਭਾਈ ਬਾਰਦਾਨਾ ਹੋਰ ਭੇਜੋ, ਕਰਾਓ। ਹਮੇਸ਼ਾ ਆਪਣਾ ਵਧੀਆ ਸਰਕਾਰ, ਆਪਣਾ ਹੋਰ ਕੋਈ ਏਜੰਡਾ ਨਹੀਂ। ਮੈਂ ਤੁਹਾਡੇ ਚੋਂ ਹੀ ਹਾਂ, ਪਿੰਡ ਮੇਰਾ ਟੱਲਿਆਂ ਵਾਲਾ, ਤੁਹਾਨੂੰ ਜਾਣਦੇ ਹੋਵੋਗੇ ਤੁਸੀਂ ਸਾਰੇ।
ਜਾਣਦੇ, ਸਾਰੇ ਜਾਣਦੇ ਆ, ਤੁਹਾਨੂੰ ਕਿਤੇ ਭੁੱਲੇ ਅਸੀਂ?
ਭੁੱਲੇ ਕਦੋਂ ਦੀ ਆਪਾਂ ਇਕੱਠੇ ਹਾਂ, ਜਾਣਦੇ ਹਾਂ। ਸੋ ਇੱਥੇ ਮੈਂ ਗੌਰਮੈਂਟ ਹਾਈ ਸਕੂਲ 'ਚ ਪੜ੍ਹਿਆ, ਇੱਥੇ SD college ਪੜ੍ਹਿਆ। ਸੋ ਮੈਨੂੰ ਆਪਣੇ ਇਲਾਕੇ ਦੇ ਤਾਂ ਹੀ ਮੈਂ ਜ਼ਿਲ੍ਹਾ ਬਣਾਇਆ ਸੀ। ਤੁਹਾਨੂੰ ਪਤਾ ਇੱਥੇ ਮੁੱਖ ਮੰਤਰੀ ਵੀ ਰਹਿ ਗਏ, ਜ਼ਿਲ੍ਹਾ ਨਹੀਂ ਸੀ ਬਣਿਆ, ਆਪਾਂ ਜ਼ਿਲ੍ਹਾ ਬਣਾਇਆ। ਜ਼ਿਲ੍ਹਾ ਬਣਨ ਨਾਲ ਤਰੱਕੀ ਹੋਈ, ਜਿਹੜੀਆਂ ਸੜਕਾਂ ਨੇ ਸਾਰੇ ਜ਼ਿਲ੍ਹੇ ਕਰਕੇ ਆਈਆਂ। ਜੇ ਤਹਿਸੀਲ ਹੁੰਦੀ ਆ, ਛੋਟੀ ਤਹਿਸੀਲ ਹੁੰਦੀ ਆ। ਸੋ ਇਹ ਸਾਰੀਆਂ ਗੱਲਾਂ ਤਾਂ ਹੋਣਗੀਆਂ, ਆਪਾਂ ਵਿਕਾਸ ਕਰਾਵਾਂਗੇ, ਆਪਾਂ ਅੱਗੇ ਵਧਾਂਗੇ, ਨਹੀਂ ਤਾਂ ਆਪਣੇ ਆਉਣ ਵਾਲਾ ਭਵਿੱਖ ਜਿਹੜਾ ਹੁਣ ਇਹਨਾਂ ਨੇ ਕਰਜ਼ਾ ਚੜ੍ਹਾਈ ਜਾਂਦੇ ਆ। 2.5 ਲੱਖ ਕਰੋੜ ਜਦੋਂ ਕਰਜ਼ਾ ਸੀ ਜਦੋਂ ਸਰਕਾਰ ਆਈ ਹੈ, ਅੱਜ 3,75,000 ਕਰੋੜ ਕਰਜ਼ਾ ਹੋ ਗਿਆ। ਹਰੇਕ ਮਹੀਨੇ ਜਾਂ 3 ਮਹੀਨਿਆਂ ਬਾਅਦ 75,000 ਕਰੋੜ ਕਰਜ਼ਾ ਲਈ ਜਾਂਦੇ। ਸੋ ਇਹਨਾਂ ਦਾ ਮੈਨੂੰ ਲੱਗਦਾ, ਸੱਚਾਈ ਤੁਹਾਨੂੰ ਦੱਸਦਾ ਕਿ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਈ। ਇਹ ਨਹੀਂ ਮੈਂ ਇਲੈਕਸ਼ਨਾਂ ਕਰਕੇ ਕਰਦਾ, ਮੈਂ ਤੁਹਾਨੂੰ ਸੱਚਾਈ ਦੱਸਦਾ। ਹਰੇਕ ਚੀਜ਼ ਜੋ ਵੀ ਹੁੰਦੀ ਹੈ ਉਹ ਤਜਰਬੇ ਨਾਲ ਹੁੰਦੀ ਹੈ। ਜੇ ਆਪਾਂ ਖੇਤੀਬਾੜੀ ਵੀ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਵੀ ਕਦੋਂ ਰੌਣੀ ਕਰਨੀ ਆ, ਕਦੋਂ ਰੇਹ ਪਾਉਣਾ, ਕਦੋਂ ਸਪਰੇਅ ਕਰਨਾ। ਸੋ ਇਹਨਾਂ ਲੋਕਾਂ ਨੂੰ ਇਸ ਗੱਲ ਦਾ ਇਲਮ ਨਹੀਂ ਹੈਗਾ। ਇਹ ਤਾਂ ਵਿਚਾਰੇ ਚੁਟਕਲੇ ਸੁਣਾਉਣੇ ਆ ਤੁਹਾਡੇ ਵੀਰ ਦੀ। ਮੈਂ ਗੱਲ ਦੱਸਦਾ, ਨਾ ਤਾਂ ਮੈਨੂੰ ਚੁਟਕਲੇ ਆਉਂਦੇ ਆ, ਨਾ ਹੀ ਕੋਈ ਸ਼ੇਰੋ ਸ਼ਾਇਰੀ ਆਉਂਦੀ ਆ। ਮੈਂ ਕੀ ਦੱਸਾਂ, ਨਾ ਹੀ ਮੈਨੂੰ ਬੱਕਰੀਆਂ ਦਾ ਦੁੱਧ ਚੋਣਾ ਆਉਂਦਾ।
ਉਹ ਤਾਂ ਗਾਉਂਦੇ ਰਹੇ ਨੇ।
ਉਹ ਤਾਂ ਉਹੀ, ਇਹ ਤਾਂ ਉਹੀ ਕੰਮ ਇਹ ਕਰਨ ਵਾਲੇ ਆ। ਇਹਨਾਂ ਦਾ ਕੰਮ, ਆਪਣਾ ਕੰਮ ਤਾਂ ਵਿਕਾਸ ਕਰਾਉਣਾ।
ਚੁਟਕਲੇ ਬਹੁਤ ਸੁਣਾਉਂਦੇ ਜੀ। ਉਹ ਤਾਂ ਖੇਡਾਂ ਪਾਉਂਦੇ ਸੀ ਨਾ, ਖੇਡਾਂ ਪਾ ਕੇ ਉਹ ਲੈ ਗਏ।
ਉਹ ਤਾਂ ਪਹਿਲੇ ਜ਼ਮਾਨੇ 'ਚ ਆਪਣੇ ਮਦਾਰੀ ਨਹੀਂ ਸੀ ਆਉਂਦਾ ਹੁੰਦਾ ਖੇਡੇ ਵਾਲਾ, ਡਰਾਮੇ ਕਰਦੇ ਆ। ਉਹ ਕਹਿੰਦਾ ਸੀ ਆਹ ਦੇਖੋ ਸੱਪ ਨਿਕਲਿਆ ਆ, ਉਹ ਦੇਖੀ ਜਾਂਦੇ ਸੱਪ ਤਾਂ ਨਿਕਲਦਾ ਨਹੀਂ ਸੀ। ਉਦੋਂ ਨੂੰ ਇਕੱਠੀ ਜਿਹੀ ਕਰਕੇ ਡੁਗ ਡੁਗੀ ਆਪਦਾ ਅੱਗੇ ਤੁਰ ਪੈਂਦਾ ਸੀ। ਇਹ ਤਾਂ ਕਰਕੇ ਗਏ ਆ, ਇਹ ਤਾਂ ਡੁਗ ਡੁਗੀ ਵਾਲੇ ਆ, ਇਹ ਆਪਦੀ ਡੁਗ ਡੁਗੀ ਵਜਾਉਂਦੇ ਆ ਤੇ ਅੱਗੇ ਚਲੇ ਜਾਂਦੇ।
ਡਰਾਮੇ ਬਾਈ ਸਾਡੇ ਕੋਲੇ ਵੀ ਕਰਕੇ ਗਏ ਨੇ।
ਸੋ ਇਸ ਕਰਕੇ ਮੈਂ ਤੁਹਾਨੂੰ ਅੱਜ ਬੇਨਤੀ ਕਰਨ ਆਇਆ ਭੈਣਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ, ਸਾਡੇ ਵੀਰਾਂ ਨੂੰ, ਕਿ 20 ਤਰੀਕ ਨੂੰ ਇੱਕੋ ਇੱਕ ਵੋਟ ਤੁਸੀਂ ਤਾਂ ਪਾਉਣੀ ਆ, ਪਵਾਇਓ ਵੀ ਕਮਲ ਦੇ ਫੁੱਲ ਨੂੰ, ਤੀਜੇ ਨੰਬਰ ਦਾ ਬਟਨ ਆਪਣਾ। ਇਹ ਬੇਨਤੀ ਕਰਨ ਆਇਆ। ਵਾਹਿਗੁਰੂ ਜੀ ਕਾ ਖਾਲਸਾ।
ਬਾਕੀ ਬੇਨਤੀ ਹੈ ਸਾਰਿਆਂ ਨੂੰ।
ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਆ, ਸਾਰੀਆਂ ਸਰਕਾਰਾਂ ਨਾਲੋਂ ਨਿਕੰਮੀ ਆਈ ਆ। ਇਹ ਖਾੜਕੂਵਾਦ ਤਾਂ ਕਿਹੜਾ ਕੀ ਖਾੜਕੂਵਾਦ ਤੋਂ ਗਾਹਾਂ ਲੰਘਾਤਾ ਇਹਨੇ ਕੰਮ। ਅਸੀਂ ਤਾਂ ਕਹਿੰਦੇ BJP ਦੀ ਸਰਕਾਰ ਆਵੇ ਤਾਂ ਸੁਧਾਰ ਆ ਸਕਦਾ, ਨਹੀਂ ਸੁਧਾਰ ਨਹੀਂ ਹੋ ਸਕਦਾ punjab ਦਾ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਮਤਲਬ ਇਹ ਨਹੀਂ ਵੀ ਇਹ ਗੱਲ ਜੇ ਕਿਤੇ ਫੇਰ ਸਰਕਾਰ ਦੁਬਾਰਾ ਆ ਗਈ, ਤੁਸੀਂ punjab 'ਚ ਦੇਖਿਓ ਕੀ ਹਾਲ ਹੋਊਗਾ, ਬਹੁਤ ਬੁਰਾ ਹਾਲ ਹੋਣਾ। ਇਹ ਤਾਂ ਜੇ ਬਦਲਾਅ ਹੋ ਜੇ ਤਾਂ ਚੰਗੀ ਗੱਲ।
ਬਦਲਾਅ ਹੋਊਗਾ ਬਾਬਾ ਜੀ, ਪੱਕਾ ਹੋਊਗਾ।
ਨਹੀਂ, ਮਤਲਬ ਇਹ ਨਹੀਂ ਵੀ ਸਰਕਾਰ, ਇਹ ਤਾਂ ਬਹੁਤ ਬੁਰਾ ਹਾਲ ਹੋ ਜਾਣਾ ਜੀ, ਸਾਨੂੰ ਪਤਾ।
ਜੋ ਭਾਈ ਸਾਹਿਬ ਨੇ ਕਿਹਾ ਨਾ 1 ਕਰੋੜ ਰੁਪਏ ਦੀ ਗੱਲ,
ਮੈਨੂੰ ਆਪ ਪਤਾ ਜੀ, ਕੁਛ ਮੈਂ ਫਿਰਿਆ ਹੋਇਆ ਵੀ ਹੈਗਾ, ਤੁਹਾਨੂੰ ਮੈਂ ਦੱਸਦਾ, ਮੈਨੂੰ ਪਤਾ ਸਾਰੀਆਂ ਗੱਲਾਂ।
ਬਿਲਕੁਲ।
ਇਹ ਹਲਕੇ ਦੇ ਵਿੱਚ ਜੀ ਇਹਨਾਂ ਦਾ ਚੋਣ ਪ੍ਰਚਾਰ ਬਹੁਤ ਵਧੀਆ ਚੱਲ ਰਿਹਾ ਹੈ, ਕਿਉਂਕਿ ਜਿਸ ਤਰ੍ਹਾਂ ਆਮ ਲੋਕਾਂ ਨੂੰ ਹੁਣ ਪਤਾ ਹੈਗਾ ਵੀ ਜਿਨ੍ਹਾਂ ਦੀ ਕੇਂਦਰ ਦੇ ਵਿੱਚ ਸਰਕਾਰ ਹੁੰਦੀ ਹੈ ਉਸੇ ਨੂੰ ਜਿਤਾਉਣ 'ਚ ਫਾਇਦਾ ਹੈ, ਕਿਉਂਕਿ dhillon ਸਾਹਿਬ ਇੱਕੋ ਇਨਸਾਨ ਨੇਗੇ ਜਿਹੜੇ barnala ਹਲਕੇ ਲਈ ਬਹੁਤ ਕੁਝ ਲਿਆ ਸਕਦੇ ਨੇ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਮੁੱਚੇ barnala ਹਲਕੇ ਦੇ ਵੋਟਰਾਂ ਨੂੰ ਇਹ ਅਪੀਲ ਕਰਦਾ ਵੀ ਜੇ ਆਪਾਂ ਨੇ barnala ਦਾ ਕੁਝ ਬਣਾਉਣਾ ਹੈ, barnala ਨੂੰ ਵਧੀਆ ਤਰੱਕੀਆਂ 'ਚ ਲੈ ਕੇ ਜਾਣਾ, ਤਾਂ ਆਪਣਾ ਇੱਕੋ ਇੱਕ ਵੋਟ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਸਰਦਾਰ ਕੇਵਲ ਸਿੰਘ ਨੂੰ ਜਿਤਾਈਏ ਆਪਾਂ। dhillon ਸਾਹਿਬ ਦੀ ਕਾਮਯਾਬੀ ਸਾਰੇ ਇਲਾਕੇ ਦੀ ਕਾਮਯਾਬੀ ਹੈ, ਕਿਉਂਕਿ ਇਹਨਾਂ ਦੀ ਜਿੱਤ ਦੇ ਨਾਲ ਸਮੁੱਚੇ punjab ਦੀ ਰਾਜਨੀਤੀ ਬਦਲ ਜੂਗੀ। ਕਿਉਂਕਿ ਆਉਣ ਵਾਲੇ 2027 ਦੇ ਵਿੱਚ ਜਦੋਂ ਆਮ ਇਲੈਕਸ਼ਨ ਹੋਣਗੇ ਵਿਧਾਨ ਸਭਾ ਦੇ, ਉਦੋਂ ਸਥਿਤੀ ਕੁਝ ਹੋਰ ਹੀ ਹੋਊਗੀ ਜੇ ਕੇਵਲ ਸਿੰਘ dhillon ਜਿੱਤਦੇ ਨੇ।